ਹਾਂਜੀ ਭੈਜੀ ਕੀ ਨਾਮ ਆਪਣਾ ਗੁਰਬਾਨੀ ਕੌਲ ਖਾਲਸਾ ਹਾਂਜੀ ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਕੈਂਪ ਲਗਾਉਂਦੇ ਆ ਮੈਨੂੰ ਇਹ 5 ਸਾਲ ਹੋ ਗਏ ਨੇ ਪੰਜਵਾਂ ਸਾਲ ਹੈ ਜਿਸ ਦਸਤਾਰ ਕੈਂਪ ਲਾਉਂਦੇ ਸੇਵਾ ਕਰਦੇ ਹੋਏ ਨੂੰ ਜੀ ਅੱਜ ਕਿੰਨੇ ਚਿਰ ਦਾ ਕੈਂਪ ਚੱਲਿਆ ਇਸ ਵਕਤ 3 ਦਿਨ ਦਾ ਲਾਇਆ ਵਾ 13 14 15 ਤਰੀਕ ਦਾ ਮਾਰਚ ਦਾ ਕਿੰਨੇ ਕੰਨੇ ਦੇ ਬੱਚਿਆਂ ਦਾ ਚਾਹ ਮਿਲਿਆ ਔਰ ਤੁਹਾਨੂੰ ਕਿੱਥੋਂ ਮੋਟੀਵੇਸ਼ਨ ਦਿੰਦਾ ਹੈ ਸਾਰਾ ਉਹ ਵੀ ਜੀ ਹਜੇ ਤਾਂ ਅਸੀਂ ਅੱਜ ਅਰਦਾਸ ਕਰਕੇ ਸ਼ੁਰੂ ਕੀਤੀ ਹੈ ਸੇਵਾ ਤੇ ਹਜੇ ਭੈਣੇ ਸਵੇਰ ਦੀ ਚੌਥੀ ਭੈਣ ਹੈਗੀ ਆ ਸੋ ਮੈਨੂੰ ਇਹ ਮੋਟੀਵੇਸ਼ਨ ਮਿਲਿਆ ਸੀਗਾ ਜਿਵੇਂ ਕਿ ਸਾਰੇ ਜਾਂਦ ਨੇ ਕਿ ਅੱਜ ਕੱਲ ਜਿਵੇਂ ਮਾਹੌਲ ਚੱਲ ਰਿਹਾ ਵਾ ਬੱਚੀਆਂ ਬਹੁਤ ਜ਼ਿਆਦਾ ਵੈਸਟਰਨ ਪਹਿਨਾਵਾ ਕਰਕੇ ਅਸ਼ੀਲਤਾ ਵਾਲੀ ਵੀਡੀਓਸ ਪਾਉਂਦੀਆਂ ਨੇ ਰੀਲਾਂ ਵੜਾਉਣ ਲੋ ਫਿਰਦੀਆਂ ਨੇ ਸੋ ਮੈਨੂੰ ਉੱਥੋਂ ਮੋਟੀਵੇਟ ਮਿਲਿਆ ਕਿ ਸ਼ਾਇਦ ਭੈਣਾਂ ਨੂੰ ਗਾਈਡੈਂਸ ਦੀ ਪ੍ਰੋਬਲਮ ਹੋ ਰਹੀ ਆ ਤਾਂ ਭੈਣਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਵਿਰਸਾ ਕੀ ਹੈਗਾ ਸਾਡੀ ਮਰਿਆਦਾ ਕੀ ਹੈਗੀ ਆ ਸੋ ਉਹਨਾਂ ਨੂੰ ਮੈਂ ਮੋਟੀਵੇਟ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਸੇਵਾ ਬਖਸ਼ੀ ਆ ਤਾਂ ਮੋਂ ਉਹਨਾਂ ਨੂੰ ਫਿਰ ਦਸਤਾਰ ਕੈਂਪ ਦੇ ਵਿੱਚ ਵੈਸਟਰਨ ਕਲਚਰ ਦੇ ਅਗੇਂਸਟ ਉਹਨਾਂ ਨੂੰ ਦੱਸਦੀ ਉਹਨੇ ਕਿ ਸਾਡਾ ਪਹਿਨਾਵਾ ਨਹੀਂ ਹੈਗਾ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਮਰਿਆਦਾ ਨਹੀਂ ਦਿੱਤੀ ਸੀਗੀ ਫਿਰ ਉਹਨਾਂ ਨੂੰ ਅਸੀਂ ਹੌਲੀ-ਹੌਲੀ ਫਿਰ ਦਸਤਾਰ ਦੇਣਾ ਮੋਟੀਵੇਟ ਕਰਦੇ ਆਂ ਇਹ ਭੈਣਾਂ ਵਾਸਤੇ ਹੀ ਕੈਂਪ ਲਗਾਇਆ ਜਾਂਦਾ ਜਾਂ ਬੀਣਾ ਵਾਸਤੇ ਨਹੀਂ ਨਹੀਂ ਇਹ ਸਿਰਫ ਭੈਣਾਂ ਵਾਸਤੇ ਲਾਇਆ ਜਾਂਦਾ ਇਸ ਲਈ ਲਾਇਆ ਜਾਂਦਾ ਕਿਉਂਕਿ ਭੈਣ ਨੇ ਅਨੰਦ ਕਾਰਜ ਕਰਕੇ ਦੂਜੇ ਘਰ ਜਾਣਾ ਹੁੰਦਾ ਹੈ ਭੈਣ ਫ ਦਰਸਤੇ ਚਲ ਰਹੀ ਹੋਵਗੀ ਉਨੇ ਪੂਰੇ ਘਰ ਵਿੱਚ ਹੀ ਉਹੀ ਉਹੀ ਮਾਹੌਲ ਬਣਾ ਦੇਣਾ ਤੇ ਇੱਕ ਤੀਜਾ ਤੇ ਵਿਆਹ ਕੇ ਜਾਂਦੀ ਆ ਜੇ ਨਿਤਨੇਮੀ ਵਾਲੀ ਜਾਓਗੇ ਉਹਨੇ ਘਰ ਨੂੰ ਸਾਮ ਲੈਣਾ ਤੇ ਦੂਜੇ ਜਿਵੇਂ ਅਸ਼ੀਲਤਾ ਵਾਲੀ ਰੀਲਾ ਪਾ ਰਹੀਆਂ ਨੇ ਵੈਸਟਰਨ ਪਹਿਨਾਵਾ ਕਰ ਰਹੀਆਂ ਨੇ ਦੁਨੀਆਵੀ ਵਿਚ ਜਾ ਜੀਰੀਆਂ ਨੇ ਉਹ ਕੀ ਘਰ ਸਾਮਣੀਆਂ ਆ ਆ ਭੈਣਾਂ ਤੇ ਕੰਮ ਕਰ ਰਹੇ ਆ ਆਪਾਂ ਇੱਥੇ ਵੀ ਦੇਖਦੇ ਆ ਕਿ ਜਿਹੜੀਆਂ ਭੈਣਾਂ ਹੁੰਦੀਆਂ ਨੇ ਕਈ ਵੈਸਟਰਨ ਕੱਪੜਿਆਂ ਦੇ ਵਿੱਚ ਆਉਂਦੀਆਂ ਨੇ ਤਾਂ ਆ ਉਹ ਉਹ ਲੋਣ ਨਹੀਂ ਦੇਖਦੀਆਂ ਕਿ ਕਿਸ ਮਾਹੌਲ ਚ ਆਪਾਂ ਜਾ ਰਹੀਆਂ ਨੇ ਉਹਦਾ ਕੀ ਮੈਸੇਜ ਹੈ ਤੁਹਾਡਾ ਮੇਰੇ ਤੋਂ ਦੇਖੋ ਉਹਨਾਂ ਦਾ ਇੱਕ ਤਾਂ ਮੇਰਾ ਮੈਸੇਜ ਤਾਂ ਇਹੀ ਆ ਕਿ ਜਿਵੇਂ ਗੁਰੂ ਘਰ ਆਓ ਘਟੋ ਘਟ ਗੁਰੂ ਘਰ ਸੂਟ ਪਾ ਕੇ ਆਓ ਤੇ ਜੇ ਤੁਸੀਂ ਗੁਰੂ ਘਰ ਦੀ ਤੁਹਾਨੂੰ ਮर्यादा ਨਹੀਂ ਪਤਾ ਹੈਗੀ YouTube ਤੇ ਬਹੁਤ ਵੀਡੀਓਜ਼ ਨੇ ਕਈ ਕਥਾ ਵੀ ਹੈਗੀਆਂ ਨੇ ਤਾਂ ਬਾਕੀ ਮੇਰਾ ਸਭ ਮੈਂ ਬੱਚਿਆਂ ਦੀ ਗਲਤੀ ਨਹੀਂ ਕਰਦੀ ਮੈਂ ਗਲਤੀ ਕਰਦੀ ਮਾਪੇ ਹੋਦੀ ਕਿਉਂਕਿ ਗੁਰੂ ਸਾਹਿਬ ਜੀ ਤੋਂ ਬਾਅਦ ਸਾਡੇ ਦੂਜੇ ਗੁਰੂ ਹੁੰਦੇ ਨੇ ਮਾਪਿਓ ਮਾਪੇ ਕਰ ਦੇਨੇ ਜਦ ਬੱਚੇ ਨੂੰ ਨੀਵ ਰੱਖਣਾ ਟਾਈਮ ਹੁੰਦਾ ਸਮਾਂ ਟਾਈਮ ਉਹ ਸਕੂਲ ਕਾਲਜ ਭੇਜ ਦਿੰਦੇ ਨੇ ਸਕੂਲ ਕਾਲਜ ਤੋਂ ਸਰਕਲ ਇੱਦਾਂ ਦਾ ਮਿਲ ਜਾਂਦਾ ਹੈ ਤਾਂ ਉਹ ਆਪਣੇ ਵਿਰਸੇ ਤੋਂ ਮਾਪੇ ਆਪ ਦੂਰ ਕਰ ਰਹੇ ਆ ਤਾਂ ਸਮਾਂ ਇਹੋ ਜਿਹਾ ਚੱਲ ਰਿਹਾ ਮੇਰੀ ਬੇਨਤੀ ਇਹੀ ਆ ਕਿ ਮਾਪੇ ਆਪਣੇ ਬੱਚਾ ਨੂੰ ਵੱਤਵਾ ਸਮਾਂ ਦੇਣ ਆਪਣੇ ਵਿਰਸੇ ਨਾਲ ਜੋੜਾ ਦੇਖੋ ਮਾਵਾਂ ਪਾਰਲਰ ਦਾ ਟਾਈਮ ਦੇ ਰਹੀਆਂ ਨੇ ਪਾਰਲਰ ਦੇ ਬਜਾਏ ਆਪਣੀ ਰਹਿਤ ਮਰਿਆਦਤੀਆਂ ਨੂੰ ਸਾਮਨ ਚ ਧਿਆਨ ਦੇ ਤਾਂ ਉਹ ਬਾਕੇ ਦੁਜੇ ਘਰ ਸੰਪਾਹੋਗੀ ਤਾਂ ਹੀ ਦੁਨੀਆ ਚ ਰਹਿ ਪਾਓਗੀ ਉਹ ਕਹਿੰਦੀਆਂ ਨੇ ਮੈਨੂੰ ਇੱਥੇ ਕਈ ਬੀਬੀਆਂ ਆਉਂਦੀਆਂ ਨੇ ਇਹ ਕਹਿੰਦੀਆਂ ਨੇ ਕਿ ਸਾਨੂੰ ਬੱਚਿਆਂ ਨੂੰ ਨਾ ਦੁਨੀਆਵੀਂ ਨਾਲ ਚਲਾਣਾ ਵਾ ਬਟ ਇਹ ਹੈ ਕਿ ਦੁਨੀਆਵੀ ਕੀ ਆ ਚਾਰ ਲੋਕਾਂ ਨੇ ਕੋਈ ਚੀਜ਼ ਕਹੇ ਤੇ ਜੀਨਸ ਨੂੰ ਅੱਛਾ ਕਹਤਾ ਤਾਂ ਦੁਨੀਆਵੀ ਪਹਿਨਾਵਾ ਬਣ ਗਿਆ ਅਸੀਂ ਉਸ ਦੇ ਚੱਕਰ ਆਪਣਾ ਮਰਿਆਦਾ ਭੁੱਲ ਜਾਂਦੇ ਆ ਤਾਂ ਬੇਨਤੀ ਆ ਕਿ ਮਰਿਆਦਾ ਨੂੰ ਨਾ ਭੁੱਲੋ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦਾਤਾਂ ਨਹੀਂ ਬਖਸ਼ੀਆਂ ਸੀ ਕਿ ਬੀਬੀਆਂ ਕਹਿੰਦੀਆਂ ਕਿ ਜ਼ਮਾਨੇ ਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ ਨਹੀਂ ਤੇ ਜ਼ਮਾਨਾ ਕੀ ਹੈਗਾ ਜ਼ਮਾਨਾ ਇਹੀ ਹੈ ਨਾ ਕਿ ਸਾਨੂੰ ਲੋਕਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ ਤਾਂ ਅਸੀਂ ਆਪਣੇ ਸਿੱਖੀ ਦੇ ਹਿਸਾਬ ਨਾਲ ਚੱਲੋ ਸਾਡੀ ਸਿੱਖੀ ਵਿੱਚ ਕੀ ਘਟਜਤ ਹੈ ਬੰਦੀਆਂ ਹੈ ਉਹਨੇ ਜੋ ਬਾਣੇ ਵਿੱਚ ਰਹਿੰਦੇ ਨੇ ਅਸੀਂ ਉਹਨਾਂ ਨੂੰ ਛੱਡ ਕੇ ਦੁਨੀਆਵੀ ਪਿੱਛੇ ਲੱਗੇ ਹੋਏ ਆ ਬਾਕੀ ਮੈਂ ਕਹਿੰਨੀ ਆ ਕਿ ਜੋ ਟੀਵੀ ਜਿਵੇਂ ਲੋਕ ਬਹੁਤ ਜ਼ਿਆਦਾ ਸੀਰੀਅਲਸ ਦੇਖਦੇ ਨੇ ਪਿਕਚਰਾਂ ਦੇਖਦੇ ਨੇ ਉਹਨੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਹੋਇਆ ਮਾਮਾ ਗੁਰਮਾਣੀਆਂ ਛੱਡ ਕੇ ਬੱਚਿਆਂ ਨੂੰ ਪਿਕਚਰ ਦਿਖਾਣ ਲੈ ਕੇ ਜਾ ਰਹੀਆਂ ਨੇ ਪਰ ਕੀ ਸਾਡੀ ਸਿੱਖ ਸਤਾਵਾਂ ਦਾ ਵੀ ਰੋਲ ਹੈਗਾ ਕਿ ਉਹ ਸਹੀ ਤਰ੍ਹਾਂ ਜਾਗਰੂਕ ਨਹੀਂ ਕਰ ਪਾ ਰਹੀ ਨਹੀਂ ਨਹੀਂ ਵੀਰ ਜੀ ਇਹ ਗੱਲ ਤਾਂ ਤੁਹਾਡੀ ਸਹੀ ਆ ਲੇਕਿਨ ਪ੍ਰਚਾਰਤ ਵਿੱਚ ਥੋੜੀ ਕਿਤੇ ਕਮੀ ਹੈਗੀ ਆ ਲੇਕਿਨ ਸਿੱਖ ਸੰਘਾ ਦਾ ਜੋ ਹੈਗਾ ਨਾ ਸਪੋਰਟ ਬਹੁਤ ਹੈਗਾ ਜਿੰਨਾਂ ਪ੍ਰਚਾਰ ਕਰ ਪਰਦੀਆਂ ਨੇ ਉਹਨਾਂ ਕਰੀ ਜਿਵੇਂ ਅਸੀਂ ਇੱਥੇ ਸੇਵਾ ਕਰ ਰਹੇ ਆ ਤਾਂ ਸਾਨੂੰ ਐਸਜੀਪੀਸੀ ਨੇ ਪਰਮਿਸ਼ਨ ਦਿੱਤੀ ਆ ਸਾਨੂੰ ਉਹਨਾਂ ਨੇ ਸਪੋਰਟ ਦਿੱਤਾ ਤਾਂ ਅਸੀਂ ਇੱਥੇ ਕੈਂਪ ਲਾ ਬਾਰੇ ਸੇਵਾ ਕਰਪਾ ਨੇ ਜੇ ਉਹ ਸਪੋਰਟ ਨਹੀਂ ਕਰਨਗੇ ਤਾਂ ਸਾਡੀ ਸੇਵਾ ਕਿਵੇਂ ਚੱਲੂਗੀ ਜਿਹਨੇ ਪ੍ਰਚਾਰਕ ਬੈਠੇ ਨੇ ਇਹ ਪ੍ਰਚਾਰ ਕਿਵੇਂ ਕਰਨਗੇ ਸਪੋਰਟ ਮਿਲ ਰਿਹਾ ਲੇਕਿਨ ਇਹਨੀ ਸੰਖਿਆ ਵੱਧ ਗਈ ਹੈ ਨਾ ਕਹਿ ਲੋ ਕਿ ਜੇ ਸਕੂਲ ਕਾਲਜ ਬੱਚੇ ਜਾ ਜਾ ਕੇ ਨਾ ਮਾਹੌਲ ਖਰਾਬ ਹੋ ਗਿਆ ਕਿ ਉਸ ਚੀਜ਼ ਨੂੰ ਮੈਂਟੇਨ ਨਹੀਂ ਕਰ ਪਾ ਰਹੇ ਆ ਬਾਕੀ ਤਾਂ ਆਪਾਂ ਦਾ ਕਹਿੰਦੇ ਕਿ ਸਾਨੂੰ ਗੁਰੂ ਸਾਹਿਬ ਜੀ ਨੇ ਦੱਸ ਦਿੱਤੀ ਸੀ ਕਿ ਸਵਾ ਲੱਖ ਸੇ ਇੱਕ ਲੜਾਓ ਅਸੀਂ ਇਕੱਲੇ ਸਵਾ ਲੱਖ ਵਰਗੇ ਤੁਹਾਨੂੰ ਮਾਰਨ ਦੀ ਦੱਸ ਦਿੱਤੀ ਹੈਗੀ ਆ ਤਾਂ ਜੇ ਇੱਕ ਵੀ ਸਹੀ ਰਾਹ ਹੋ ਗਿਆ ਉਹਨੇ ਕਈਆਂ ਨੂੰ ਸਹੀ ਰਸਤੇ 'ਤੇ ਪਾ ਦੇਣਾ ਹੈ ਖਰਚਾ ਵੀ ਹੁੰਦਾ ਹੈ ਇਹ ਤੁਸੀਂ ਵੀ ਕੋਈ ਡੋਨੇਟ ਕਰਦਾ ਸਾਨੂੰ ਜਾਂ ਆਪ ਹੀ ਕਰਦੇ ਸਾਰੇ ਅਸੀਂ ਸਾਡੀ ਸੰਸਥਾ ਹੈਗੀ ਆ ਅਸੀਂ ਫਿਰ ਉਹਨਾਂ ਵਿੱਚੋਂ ਜਿਵੇਂ ਸਾਨੂੰ ਕੋਈ ਸੰਗਤ ਜੁੜੀ ਹੋਈ ਆ ਤੇ ਕੁਝ ਅਸੀਂ ਆਪਣੇ ਵੱਲੋਂ ਕਰਦੇ ਆ ਇਸ ਤੋਂ ਫਿਰ ਅਸੀਂ ਆਪਣੇ ਵੱਲੋਂ ਕਰਦੇ ਹੁਆ ਦੇਖੋ ਜਿਵੇਂ ਸਾਡੇ ਨੌਨ ਦੇ ਵਿੱਚ ਜਿੰਨੇ ਮੇਰੇ ਜਿਵੇਂ ਭੈਣਾ ਹੈਗੀਆਂ ਨੇ ਜਾਂ ਫਿਰ ਪਾਪਾ ਦੇ ਕੋਈ ਫਰੈਂਡ ਸਰਕਲ ਵਿੱਚ ਚਾਗੇ ਮੇਰੇ ਰਿਲੇਟਿਵ ਹੈਗੇ ਨੇ ਤੇ ਉਹ ਮੈਨੂੰ ਸਪੋਰਟ ਕਰਦੇ ਨੇ